ਆਮ ਆਦਮੀ ਪਾਰਟੀ ਦੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ Manish Sisodia ਨੇ ਕਿਹਾ ਵੀ ਅਗਲੀ ਚੋਣ 27 ਦੀ ਜਿੱਤਣ ਲਈ ਸਾਨੂੰ ਸਾਮ ਦਾਮ ਸਾਰਾ ਕੁਝ ਵਰਤਣਾ। ਕੀ ਤੁਸੀਂ ਇਹਦੇ ਤੇ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ, ਪੰਜਾਬ ਦਾ ਦੁਖਾਂਤ ਹੈ, ਇੰਨੇ ਬੰਦੇ ਬੈਠੇ ਹੋਣ, ਕੋਈ ਨਾ ਬੋਲੇ ਵੀ ਤੂੰ ਕੀ ਕਹਿਣਾ। ਅੱਜ ਤੱਕ ਪੰਜਾਬ 'ਚ ਇਹੀ ਜਿਹੀ ਗੱਲ ਨਹੀਂ ਕਿਸੇ ਨੇ ਕਹੀ। ਹੁਣ ਕਹਿੰਦਾ ਸਾਮ ਦਾਮ ਝੂਠ ਸੱਚ, ਝੂਠ ਸੱਚ ਵੀ ਕਿਹਾ।
ਹਾਂਜੀ ਹਾਂਜੀ, ਸਾਰਾ ਕੁਝ ਹੀ ਕਹਿ।
ਲੜਾਈ ਝਗੜਾ, ਨਹੀਂ ਨਹੀਂ, ਲੜਾਈ ਝਗੜਾ ਮਤਲਬ ਕਤਲ ਵੀ ਕਰ ਦੋ ਚਾਹੇ, ਲੜਾਈ ਝਗੜੇ ਕਤਲ ਨਹੀਂ ਹੁੰਦੇ। ਇਹ ਪੰਜਾਬ 'ਚ ਐ ਨਹੀਂ ਵੀ ਚੋਣਾਂ 'ਚ ਵਾਇਲੈਂਸ ਨਹੀਂ ਹੁੰਦੀ, ਇਹ ਉਕਸਾ ਰਿਹਾ ਵਾਇਲੈਂਸ, ਹੱਦ ਹੈ। ਔਰ ਬੈਠੇ ਨੇ ਭਗਵੰਤ ਮਾਨ ਹੋਰੀ, ਊਂ ਤਾਂ ਲੋਕਾਂ ਨੂੰ ਤਾਰਾ ਮਾਰਦੇ ਨੇ, ਖੜਾ ਹੋ ਕੇ ਕਹਿੰਦਾ ਵੀ ਬਿਲਕੁਲ ਨਾ ਇੱਥੇ ਇਹ ਕਹੋ ਮੈਂ ਮੁੱਖ ਮੰਤਰੀ ਹਾਂ, ਇਹ ਨਹੀਂ ਅਸੀਂ ਹੋਣ ਦੇਣਾ। ਕਿਆ ਗੱਲਾਂ ਕਰਦਾ, ਪੰਜਾਬੀਆਂ ਦੀ ਪੱਗ ਲਾਹ ਕੇ ਗਿਆ। ਆਹ ਤਰੀਕਾ ਕੋਈ? ਚੋਰੀ, ਠੱਗੀ, ਲੜਾਈ ਝਗੜਾ, ਸੱਚ ਝੂਠ, saam daam dand bhed, ਚੋਣ ਜਿੱਤਣੀ ਆ। ਫਿਰ ਤਾਂ ਅਜੇ ਬੀਜੇਪੀ ਨੇ ਕਦੇ ਏਦਾਂ ਕਿਹਾ। ਆਪਾਂ ਹੁਣੀ ਬੀਜੇਪੀ ਦੇ ਬਾਰੇ ਗੱਲ ਕਰਕੇ ਹਟੇ ਹਾਂ ਮਾੜੀ ਮੋਟੀ ਇਨਡਾਇਰੈਕਟਲੀ ਉਸ ਨਾਲ।
ਹਾਂਜੀ ਹਾਂਜੀ।
ਬੀਜੇਪੀ ਨੇ ਕਦੇ ਏਦਾਂ ਨਹੀਂ ਕਿਹਾ ਜੋ ਇਹ Manish Sisodia ਕਹੇਗਾ। Manish Sisodia ਨੇ ਤਾਂ ਸਾਡੇ ਦੇਸ਼ ਦੀ, ਇਕੱਲੇ ਪੰਜਾਬ ਦੀ ਨਹੀਂ, ਸਾਡੇ ਦੇਸ਼ ਦਾ ਸਿਰ ਨੀਵਾਂ ਕਰਤਾ। ਸਾਡੇ ਦੇਸ਼ 'ਚ ਕਿਸੇ ਪੋਲੀਟੀਕਲ ਪਾਰਟੀ ਨੇ ਅੱਜ ਤੱਕ ਆਹ ਗੱਲ ਨਹੀਂ ਕਹੀ ਜਿਹੜੀ Manish Sisodia ਨੇ ਕਹੀ ਹੈ। ਜੋ ਮੇਰੀ ਉਮਰ ਹੈ, ਇਹ 78 ਸਾਲ ਹੋਣ ਵਾਲੀ ਹੈ, 77.5 ਸਾਲ ਹੋ ਗਈ, ਮੈਂ ਨਹੀਂ ਕਦੇ ਇਹੋ ਜਿਹੀ ਗੱਲ ਸੁਣੀ। ਜੇ Manish Sisodia ਦੇ ਕੋਲ ਕੋਈ ਰਿਕਾਰਡ ਹੋਵੇ ਵੀ ਜੋ ਕੁਝ ਉਹਨੇ ਕਿਹਾ ਇੰਨਾ ਕੁਝ ਜਾਂ ਇਦੂੰ ਵੱਧ ਕਿਸੇ ਪੋਲੀਟੀਕਲ ਪਾਰਟੀ ਦੇ ਐਡੇ ਵੱਡੇ ਨੇਤਾ ਨੇ, ਐਡੇ ਵੱਡੇ ਕੱਦਾਵਰ ਨੇਤਾ ਨੇ ਜਾ ਕੇ ਕਿਹਾ ਹੋਵੇ ਤਾਂ ਉਹ ਦਿਖਾ ਦੇ, ਮੈਂ ਉਹਦਾ ਦੇਣਦਾਰ ਹੋਵਾਂਗਾ।
ਕਿ ਕਿਉਂ ਕਿਹਾ, ਕਿਉਂ ਕਿਹਾ ਕਿਉਂ ਹੈ ਡਾਕਟਰ?
ਹੱਦ ਹੈ, ਪਰ ਕਿਹਾ ਇਹ ਵੀ ਠੱਗੀ ਚੋਰੀ ਜੋ ਨਾ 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 ਨਾ, ਬਿਲਕੁਲ ਨਹੀਂ।
ਹੱਦ ਹੈ।
ਲੋਕਾਂ ਨੂੰ ਉਕਸਾ ਲਿਆ ਵੀ ਪੰਜਾਬ ਦੇ ਲੋਕ ਲੜਨ, ਪੰਜਾਬ ਦੇ ਲੋਕ ਠੱਗੀ ਕਰਨ। ਉਹ ਆ ਕੇ ਕੋਈ ਐ ਨਹੀਂ ਹੈ ਵੀ ਉਹ ਕੋਈ ਉਹ ਕਹਿੰਦਾ ਵੀ ਇਹ ਚੋਰੀ ਠੱਗੀ ਜੋ ਮਰਜ਼ੀ, ਇਸ ਕਰਕੇ ਕਿਹਾ ਕਿ ਜੋ ਅਸੀਂ ਕਰਦੇ ਹਾਂ ਉਹੀ ਜੀ ਤੁਸੀਂ ਕਰੋ। ਮੈਨੂੰ ਇਹ ਦੱਸੋ, Manish Sisodia ਨੇ ਕਹਿਤਾ, ਜੇ ਕੇਜਰੀਵਾਲ ਤੇ ਨਾਲ ਸਵਾਲ ਹੋ ਵੀ ਤੂੰ ਉਹਦੇ ਭਾਈ ਕਹਿੰਦਾ ਸੀ ਵੀ ਉੱਥੇ ਪ੍ਰਵੇਸ਼ ਵਰਮਾ ਦੇ ਘਰ 'ਚ 20 ਕੇ 25 ਵੋਟਾਂ ਬਣ ਗਈਆਂ ਝੂਠੀਆਂ ਝੂਠੀਆਂ ਨੇ, ਤੂੰ ਕਹਿੰਦਾ ਸੀ ਆ ਬੰਦੇ ਝੂਠੇ ਨੇ, ਹੈਂ। ਪ੍ਰਵੇਸ਼ ਵਰਮਾ ਦਾ ਉਹਨੇ ਨਾਂ ਵੀ ਕਿਹਾ ਹੋਵੇ, ਉਹ ਪੱਤਰਕਾਰਾਂ ਨੇ ਦੱਸਿਆ ਹੈ, ਲਿਸਟ ਹੈ ਮੇਰੇ ਕੋਲੇ ਵੀ ਕਿੰਨਾ ਬੀਜੇਪੀ ਦੇ ਐਮਪੀਆਂ ਦੇ 20 25 30 ਬਣੀਆਂ ਹੋਈਆਂ ਨੇ, ਉਹ ਵੋਟਾਂ ਬਣੀਆਂ ਹੋਈਆਂ ਨੇ, ਉਹ ਲਿਸਟ ਹੈ ਬਾਕਾਇਦਾ, ਇਸ ਕੋਈ ਐ ਦੋ ਨੰਬਰ ਦੀ ਗੱਲ ਨਹੀਂ ਹੈ।
ਹਾਂਜੀ
ਪਰ ਉਹਨੇ ਇਹ ਤਾਂ ਆਪ ਹੀ ਆ ਮੈਂ ਦਿਖਾ ਵੀ ਆ ਹੈ। ਸੋ ਪਰ ਉਹਨੇ ਇਹ ਤਾਂ ਇਹ ਕੇਜਰੀਵਾਲ ਨੇ ਕਿਹਾ ਸੀ, ਸ਼ਾਇਦ ਇਹ ਵੀ ਨਾਲ ਹੀ ਸੀ ਉਦੋਂ, ਵੀ ਵੋਟਾਂ ਝੂਠੀਆਂ ਕੱਟਤੀਆਂ।
ਫਿਰ ਉੱਥੇ ਕਿਉਂ ਰੋਂਦੀ ਸੀ? ਇਹ ਤਾਂ ਕਹਿੰਦੇ saam daam dand bhed, ਝੂਠ ਸੱਚ ਜੋ ਮਰਜ਼ੀ ਕਰੋ। ਇਹਦਾ ਮਤਲਬ ਜੇ ਕੋਈ ਹੋਰ ਝੂਠ ਸੱਚ ਬੋਲਦੀ ਹੈ, ਜੇ ਬੀਜੇਪੀ ਝੂਠ ਸੱਚ ਬੋਲਦੀ ਹੈ ਤਾਂ ਤਾਂ ਹੋ ਗਈ ਗਲਤ। ਜਿੱਦੇ ਕੇਜਰੀਵਾਲ ਦੀ ਪਾਰਟੀ ਝੂਠ ਸੱਚ ਬੋਲਦੀ ਹੈ ਉਹ ਹੋ ਗਈ ਠੀਕ। ਜਿੱਦੇ ਬੀਜੇਪੀ saam daam dand bhed ਵਰਤੇ ਉਦੋਂ ਹੋ ਗਈ ਉਹ ਗਲਤ, ਜਿੱਦੇ ਆਪ ਵਰਤੇ ਉਦੋਂ ਉਹ ਠੀਕ। ਐ ਨਹੀਂ, ਦੋਹਰੇ ਮਾਪਦੰਡ ਨਹੀਂ ਚੱਲਣੇ, ਇਹ ਗਲਤ ਗੱਲ ਹੈ ਬਿਲਕੁਲ। ਇਹ ਪੰਜਾਬ ਇਦੋਂ ਅੱਗੇ ਪੰਜਾਬ ਦਾ, ਇਹ ਪੰਜਾਬ ਦੀ ਪੱਗ ਲਾਹ ਕੇ ਗਿਆ, ਮੈਨੂੰ ਕਹਿਣ ਚ ਕੋਈ ਚੀਜ਼ ਨਹੀਂ। ਪਰ ਮੈਂ ਹੈਰਾਨ ਆ ਵੀ ਉੱਥੇ ਇੰਨੇ ਬੈਠੇ ਨੇ।
ਪੰਜਾਬ
ਇੱਕ ਗੱਲ ਕਹਿ ਕੇ ਮੈਂ ਆਪਦੀ ਗੱਲ ਖਤਮ ਕਰ ਰਿਹਾ।
ਹਾਂਜੀ ਹਾਂਜੀ
ਇਹੋ ਜਿਹੇ ਬੰਦੇ ਆਉਂਦੇ ਰਹੇ ਨੇ। ਇੱਕ ਮੁੰਡਾ ਜਾ ਰਿਹਾ ਸੀ, ਉਹਨੂੰ ਪਤਾ ਲੱਗਿਆ ਵੀ ਇੱਥੇ ਸ਼ਹੀਨ ਬਾਗ ਦੇ ਵਿੱਚ ਮੋਰਚਾ ਲੱਗਿਆ ਹੋਇਆ, ਨਿਹੰਗ ਸੀ, ਯੰਗ ਬੰਦਾ ਸੀ। ਉਹ ਜਾ ਕੇ ਤਲਵਾਰ ਲੈ ਕੇ ਖੜ ਗਿਆ, ਕਹਿੰਦਾ ਇਹਨਾਂ ਨੂੰ ਹੱਥ ਲੱਗਦਾ। ਪੰਜਾਬੀਆਂ ਦਾ ਇਹ ਕਿਰਦਾਰ ਹੈ, ਉਹ ਤਾਂ ਮੁਸਲਮਾਨੀ ਸਾਰੇ ਨਾ ਲਾਓ ਹੱਥ ਫਿਰ। ਸਾਡੇ ਗੁਰੂ ਨੇ ਸ਼ਹੀਦੀ ਦਿੱਤੀ ਆ ਜਨੇਊ ਲਾਹੁਣ ਦੇ ਖਿਲਾਫ। ਸੋ ਇਹ ਭੁਲੇਖਾ ਹੈ ਜੋ ਕੁਝ Manish Sisodia ਕਹਿ ਕੇ ਗਿਆ, ਇਹ ਆਪ ਪਾਰਟੀ ਨੂੰ, ਲੋਕਾਂ ਨੂੰ ਬਿਲਕੁਲ ਇਹ ਦੱਸ ਦੇਣਾ ਚਾਹੀਦਾ ਲੋਕਾਂ ਨੂੰ, ਲੋਕ ਦੱਸ ਦੇਣ ਆਪ ਪਾਰਟੀ ਨੂੰ ਵੀ ਆਹ ਨਹੀਂ ਅਸੀਂ ਸੁਣੀ। ਐਦੋਂ ਵੱਡੀ ਗਾਲ ਨਹੀਂ ਕੋਈ ਕੱਢ ਸਕਦਾ ਪੰਜਾਬ ਨੂੰ ਜਿੱਡੀ ਉਹ ਕੱਢ ਗਿਆ। ਅਸੀਂ ਅਕਾਲੀਆਂ ਨੂੰ, ਬੀਜੇਪੀ ਨੂੰ, ਕਾਂਗਰਸ ਨੂੰ ਬਹੁਤ ਕੁਝ ਕਹਿੰਦੇ ਆ।